ਬਠਿੰਡਾ 'ਚ ਦੇਰ ਰਾਤ ਬੇਹੱਦ ਭਿਆਨਕ ਹਾਦਸਾ ਵਾਪਰਿਆ। ਜੀ ਹਾਂ, ਇੱਕ ਤੇਜ਼ ਰਫ਼ਤਾਰ ਕਾਰ ਦੀ ਭਿਆਨਕ ਟੱਕਰ ਹੋਈ ਹੈ, ਜਿਸ ਵਿੱਚ ਚਾਰ ਵਿਅਕਤੀ ਸਵਾਰ ਸੀ, ਜਿਨ੍ਹਾਂ ਚੋਂ ਦੋ ਦੀ ਮੌਤ ਹੋ ਗਈ ਹੈ। ਹਾਦਸਾ ਇੰਨਾ ਭਿਆਨਕ ਸੀ ਕਿ ਕਾਰ ਪੂਰੀ ਤਰ੍ਹਾਂ ਚਕਨਾਚੂਰ ਹੋ ਗਈ, ਜਿਸ ਦੀ ਕਿ ਹੁਣ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਮਾਮਲਾ ਬਠਿੰਡਾ ਦੇ ਮਾਲ ਰੋਡ ਵਿਖੇ ਬਣੀ ਨਵੀਂ ਪਾਰਕਿੰਗ ਕੋਲ ਵਾਪਰਿਆ, ਜਿੱਥੇ ਪਾਰਕਿੰਗ 'ਚ ਲੱਗੇ ਪੋਲ ਨਾਲ ਇੱਕ ਤੇਜ਼ ਰਫ਼ਤਾਰ ਕਾਰ ਟਕਰਾ ਗਈ, ਜਿਸ 'ਚ ਬੈਠੇ ਚਾਰ ਵਿਅਕਤੀਆਂ ਵਿੱਚੋਂ ਦੋ ਦੀ ਮੌਤ ਹੋ ਗਈ।
ਯਾਰ, ਕੈਮਰੇ 'ਚ ਆ ਰਹੇ।
ਆ ਨਹੀਂ ਬਾਈ ਬਾਈ ਆ ਵੀ ਪਈ ਹੈ ਫਾਈਲ, ਜਾ ਦੇਖ ਲਓ।
ਉਧਰ ਘਟਨਾ ਦੀ ਸੂਚਨਾ ਮਿਲਦਿਆਂ ਹੀ ਸਹਾਰਾ ਜਨ ਸੇਵਾ ਸੰਸਥਾ ਵੱਲੋਂ ਜ਼ਖਮੀਆਂ ਨੂੰ ਹਸਪਤਾਲ ਪਹੁੰਚਾਇਆ ਗਿਆ। ਸੰਸਥਾ ਦੇ ਵਰਕਰਾਂ ਮੁਤਾਬਕ ਕੁੱਲ ਚਾਰ ਵਿਅਕਤੀਆਂ ਵਿੱਚੋਂ ਦੋ ਦੀ ਮੌਤ ਹੋ ਗਈ, ਜਦਕਿ ਦੋ ਗੰਭੀਰ ਰੂਪ 'ਚ ਜ਼ਖਮੀ ਹੋ ਗਏ ਨੇ।
ਨਮਸਕਾਰ ਜੀ, ਮੇਰਾ ਨਾਮ ਸੰਦੀਪ ਗੋਇਲ ਹੈ, ਮੈਂ ਸਹਾਰਾ ਜਨ ਸੇਵਾ ਵਰਕਰ ਹਾਂ। ਸਾਡੇ ਸਹਾਰਾ ਕੰਟਰੋਲ ਰੂਮ 'ਤੇ ਸੂਚਨਾ ਮਿਲੀ, ਬਠਿੰਡਾ ਮਾਲ ਰੋਡ 'ਤੇ ਇੱਕ ਐਕਸੀਡੈਂਟ ਹੋਇਆ। ਸੂਚਨਾ ਮਿਲਣ 'ਤੇ ਸਹਾਰਾ ਟੀਮ ਸੰਦੀਪ ਗੋਇਲ, ਵਿੱਕੀ ਕੁਮਾਰ ਦੁਰਘਟਨਾ ਸਥਲ 'ਤੇ ਪਹੁੰਚੇ। ਉੱਥੇ ਇੱਕ ਬਹੁਤ ਭਿਆਨਕ ਹਾਦਸਾ ਹੋਇਆ ਸੀ, ਜਿ ਵੀ ਕਾਰ ਇੱਕ ਡਿਵਾਈਡਰ 'ਤੇ ਟਕਰਾਈ ਹੋਈ ਸੀ, ਜਿਹਦੇ ਵਿੱਚ ਚਾਰ ਜਣੇ ਜ਼ਖਮੀ ਹੋਏ ਸੀ, ਜਿਨ੍ਹਾਂ 'ਚ ਦੋ ਜਣਿਆਂ ਨੂੰ ਸਹਾਰਾ ਟੀਮ ਅਤੇ ਦੋ ਜਣਿਆਂ ਨੂੰ ਇੱਕ ਸੰਸਥਾ ਲੈ ਕੇ ਆਈ ਹੈ, ਜਿਨ੍ਹਾਂ ਵਿੱਚ ਦੋ ਜਣਿਆਂ ਦੀ ਡੈਥ ਹੋ ਗਈ ਹੈ ਅਤੇ ਦੋ ਜਣਿਆਂ ਦੀ ਗੰਭੀਰ ਹਾਲਤ ਹੈ।
ਕਿੱਥੋਂ ਦੇ?
ਇਹ ਆਦੇਸ਼ ਮੈਡੀਕਲ ਕਾਲਜ 'ਚ ਪੜ੍ਹਦੇ ਆ, ਉੱਥੇ ਹੀ ਰਹਿੰਦੇ ਸੀ।
ਕਾਰ 'ਚ ਸਵਾਰ ਸਾਰੇ ਨੌਜਵਾਨ ਇੱਕ ਮੈਡੀਕਲ ਕਾਲਜ ਦੇ ਸਟੂਡੈਂਟ ਦੱਸੇ ਜਾ ਰਹੇ ਨੇ ਅਤੇ ਹੁਣ ਪੁਲਿਸ ਵੱਲੋਂ ਇਹਨਾਂ ਦੇ ਮਾਪਿਆਂ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਬਠਿੰਡਾ ਤੋਂ ਪਰਵਿੰਦਰਜੀਤ ਸਿੰਘ, Central Punjab TV.